ਆ ਬਾਈ, ਤੁਸੀਂ ਵੰਡਦੇ ਹੋ? ਇਹ ਹਿੰਦੀ ਚ ਕਿਉਂ ਆ?
ਇਹ ਭਾਜੀ ਆਪਣੇ ਭਾਰਤ ਸੀਡ ਦਾ ਵਿਸ਼ਾਲ ਗੋਲਡ ਮੂੰਗ ਹੈਗੀ, ਰਿਸਰਚ ਵੈਰਾਈਟੀ, ਗੰਗਾਨਗਰ, ਰਾਜਸਥਾਨ।
ਨਹੀਂ, ਇਹ ਤਾਂ ਸਾਡੇ ਬੰਦੇ ਨੂੰ punjabi ਨਹੀਂ ਆਉਂਦੀ, ਹਿੰਦੀ ਵਿਚਾਰੇ ਕਿੱਥੇ ਜਾਣਦੇ?
ਇਹ ਵੀਰ ਜੀ, ਮੇਰੇ ਕੋਲ punjabi ਵਾਲੇ ਕੰਪਲੇਂਟ ਖਤਮ ਹੋ ਗਏ, ਤਾਂ ਕਰਕੇ ਮੇਰੇ ਕੋਲ ਹਿੰਦੀ ਵਾਲੇ ਰਹਿ ਗਏ।
ਹਾਂ, ਨਾ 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 ਨਾ, ਤੁਸੀਂ ਹਿੰਦੀ ਦਰਅਸਲ ਥੋਪ ਰਹੇ ਹੋ ਸਾਡੇ ਤੇ।
ਪਹਿਲਾਂ ਵੀ ਆਖਿਆ, ਪਹਿਲਾਂ ਪੁੱਛ ਗਿਆ। ਨਹੀਂ ਨਹੀਂ, ਥੋਪ ਨਹੀਂ ਰਿਹਾ।
ਨਹੀਂ, ਇਹ ਏਜੰਡਾ ਮੈਨੂੰ ਵੀ ਪਤਾ ਏਜੰਡਾ ਇਹ।
ਨਹੀਂ, ਮੈਂ ਤਾਂ ਉਹ ਚੀਜ਼ ਪੈਕਟ ਦਿਖਾ ਦੇਣਾ ਤੁਹਾਨੂੰ, ਉਵੇਂ ਪੈਕਿੰਗ ਦਿਖਾਉਣ ਵਾਸਤੇ ਲਿਆ।
ਨਾ, ਤੁਸੀਂ ਪੰਜਾਬ ਦੇ ਕਿਸਾਨਾਂ ਕੋਲੇ ਆਦਾ ਬੀ ਵੇਚ ਵੇਚਣ ਆਏ ਹੋ, ਪਰ ਤੁਸੀਂ ਆ ਲੈ ਕੇ ਹਿੰਦੀ ਚ ਆਏ ਹੋ ਸਾਰਾ ਕੁਝ।
ਹਾਂਜੀ। ਉਹ ਸਰ ਸੌਰੀ, ਉਹ ਮੇਰੇ ਕੋਲ ਆਈ ਹੈਗਾ ਸੀ ਤਾਂ ਕਰਕੇ। ਬਾਕੀ ਮੈਂ ਤੁਹਾਨੂੰ ਸਮਝਾ ਸਕਦਾ।
ਕਿਉਂ ਵੀ ਤੁਹਾਨੂੰ ਆਉਂਦੀ ਆ ਹਿੰਦੀ ਪੜ੍ਹਨੀ ਬਾਬਾ? ਫੇਰ ਤੁਸੀਂ ਇਹਨੂੰ ਪੁੱਛਿਆ ਕਿਉਂ ਨਹੀਂ ਗਾ ਵੀ ਦੱਸੋ ਭਾਈ ਆ ਹਿੰਦੀ ਵਾਲਾ ਕਿਉਂ ਲੈ ਕੇ ਆਏ?
ਕਿਹੜੀ ਸਟੇਟ ਹੈ?
ਹਾਂ ਹਾਂ,
ਮੈਂ ਤਾਂ ਹਰੇਕ ਨੂੰ ਕਹਿਣਾ ਹੁੰਦਾ, ਮੈਂ ਕਿਹਾ ਜੇ ਸਾਡੇ ਕੋਲ ਆਉਣਾ ਨਾ, ਇੱਕ ਪਾਸਾ ਤਾਂ punjabi ਚ ਲਿਖਿਆ ਹੀ ਹੋਵੇ ਨਾ।
ਨਾ ਸਾਰੇ ਹੀ punjabi ਹੋਵੇ, ਇੱਕ ਪਾਸਾ ਕਿਉਂ? ਪੰਜਾਬ 'ਚ punjabi ਹੋਵੇ।
ਚੱਲ ਇਹਨਾਂ ਨੂੰ ਐ ਵੀ ਦੋ ਨਹੀਂ ਤਾਂ ਇੱਕ
ਹਾਂ,
ਤੁਹਾਡੀ ਗੱਲ ਸਹੀ ਹੈ ਸਰ, ਮੇਰੇ ਕੋਲ ਹੈਗੇ ਨਹੀਂ ਸੀ ਹਿੰਦੀ ਵਾਲੇ, ਤਾਂ ਮੈਂ ਲੈ ਕੇ ਆ ਗਿਆ।
ਪਾਸਾ ਤਾਂ ਜ਼ਰੂਰ ਲਿਖਿਆ ਹੋਣਾ ਚਾਹੀਦਾ। ਅਸੀਂ ਹਰੇਕ ਨੂੰ ਹੀ ਦੱਸ ਦਿੰਦੇ ਹਾਂ।
ਖਤਮ ਹੋ ਗਏ।
ਤੁਹਾਨੂੰ ਮੈਂ ਇੱਕ ਗੱਲ ਦੱਸਦਾ,
ਹਾਂਜੀ।
ਤੂੰ ਕਦੇ ਆਹ ਕੁਛ ਲੈ ਕੇ ਨਾ ਤੇਰਾ ਤਾਮ ਝਾਮ ਕਿਤੇ ਦੱਖਣ 'ਚ ਵਗ ਗਿਆ, ਕਰਨਾਟਕਾ, ਕੇਰਲਾ, ਤਾਮਿਲਨਾਡੂ, ਆਂਧਰਾ ਪ੍ਰਦੇਸ਼ 'ਚ ਵਗ ਗਿਆ, ਤੈਨੂੰ ਬੰਨ ਲੈਣਗੇ ਫੜ ਕੇ ਪਹਿਲਾਂ ਤਾਂ।
ਬਿਲਕੁਲ।
ਤੈਨੂੰ ਪਤਾ ਸੱਚਾਈ ਦਾ ਇਹ?
ਹਾਂਜੀ ਹਾਂਜੀ।
ਬਾਪੂ, ਉੱਥੇ ਤਾਂ ਉਹ ਨੇੜੇ ਨਹੀਂ ਲੱਗਣ ਦਿੰਦੇ ਦੱਖਣ ਵਾਲੇ। ਉਹਨਾਂ ਦੀ ਕੰਨੜ, ਤਾਮਿਲ, ਤੇਲਗੂ, ਮਲਿਆਲਮ ਬੋਲੀ ਆ। ਉਹ ਨਹੀਂ, ਆਪਾਂ ਹੀ ਆ ਜਿਹੜੇ ਇਹਨਾਂ ਨੂੰ ਸੁਣ ਲੈਂਦੇ ਆ।
ਚਲੋ ਕੋਈ ਗੱਲ ਨਹੀਂ।
ਇਹ ਨਾ ਯਾਰ ਕੰਮ ਕਰ।
ਨਹੀਂ, ਕੋਈ ਗੱਲ ਨਹੀਂ।
ਹਾਂ,
ਭਾਈ ਕਿਆ ਬੋਲ ਯਾਰ।
ਆ ਬਾਈ, ਤੁਸੀਂ ਵੰਡਦੇ ਹੋ? ਇਹ ਹਿੰਦੀ ਚ ਕਿਉਂ ਆ?
ਇਹ ਭਾਜੀ ਆਪਣੇ ਭਾਰਤ ਸੀਡ ਦਾ ਵਿਸ਼ਾਲ ਗੋਲਡ ਮੂੰਗ ਹੈਗੀ, ਰਿਸਰਚ ਵੈਰਾਈਟੀ, ਗੰਗਾਨਗਰ, ਰਾਜਸਥਾਨ।
ਨਹੀਂ, ਇਹ ਤਾਂ ਸਾਡੇ ਬੰਦੇ ਨੂੰ punjabi ਨਹੀਂ ਆਉਂਦੀ, ਹਿੰਦੀ ਵਿਚਾਰੇ ਕਿੱਥੇ ਜਾਣਦੇ?
ਇਹ ਵੀਰ ਜੀ, ਮੇਰੇ ਕੋਲ punjabi ਵਾਲੇ ਕੰਪਲੇਂਟ ਖਤਮ ਹੋ ਗਏ, ਤਾਂ ਕਰਕੇ ਮੇਰੇ ਕੋਲ ਹਿੰਦੀ ਵਾਲੇ ਰਹਿ ਗਏ।
ਹਾਂ, ਨਾ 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 ਨਾ, ਤੁਸੀਂ ਹਿੰਦੀ ਦਰਅਸਲ ਥੋਪ ਰਹੇ ਹੋ ਸਾਡੇ ਤੇ।
ਪਹਿਲਾਂ ਵੀ ਆਖਿਆ, ਪਹਿਲਾਂ ਪੁੱਛ ਗਿਆ। ਨਹੀਂ ਨਹੀਂ, ਥੋਪ ਨਹੀਂ ਰਿਹਾ।
ਨਹੀਂ, ਇਹ ਏਜੰਡਾ ਮੈਨੂੰ ਵੀ ਪਤਾ ਏਜੰਡਾ ਇਹ।
ਨਹੀਂ, ਮੈਂ ਤਾਂ ਉਹ ਚੀਜ਼ ਪੈਕਟ ਦਿਖਾ ਦੇਣਾ ਤੁਹਾਨੂੰ, ਉਵੇਂ ਪੈਕਿੰਗ ਦਿਖਾਉਣ ਵਾਸਤੇ ਲਿਆ।
ਨਾ, ਤੁਸੀਂ ਪੰਜਾਬ ਦੇ ਕਿਸਾਨਾਂ ਕੋਲੇ ਆਦਾ ਬੀ ਵੇਚ ਵੇਚਣ ਆਏ ਹੋ, ਪਰ ਤੁਸੀਂ ਆ ਲੈ ਕੇ ਹਿੰਦੀ ਚ ਆਏ ਹੋ ਸਾਰਾ ਕੁਝ।
ਹਾਂਜੀ। ਉਹ ਸਰ ਸੌਰੀ, ਉਹ ਮੇਰੇ ਕੋਲ ਆਈ ਹੈਗਾ ਸੀ ਤਾਂ ਕਰਕੇ। ਬਾਕੀ ਮੈਂ ਤੁਹਾਨੂੰ ਸਮਝਾ ਸਕਦਾ।
ਕਿਉਂ ਵੀ ਤੁਹਾਨੂੰ ਆਉਂਦੀ ਆ ਹਿੰਦੀ ਪੜ੍ਹਨੀ ਬਾਬਾ? ਫੇਰ ਤੁਸੀਂ ਇਹਨੂੰ ਪੁੱਛਿਆ ਕਿਉਂ ਨਹੀਂ ਗਾ ਵੀ ਦੱਸੋ ਭਾਈ ਆ ਹਿੰਦੀ ਵਾਲਾ ਕਿਉਂ ਲੈ ਕੇ ਆਏ?
ਕਿਹੜੀ ਸਟੇਟ ਹੈ?
ਹਾਂ
ਮੈਂ ਤਾਂ ਹਰੇਕ ਨੂੰ ਕਹਿਣਾ ਹੁੰਦਾ,
ਗੰਗਾਨਗਰ।
ਹਾਂ,
ਮੈਂ ਕਿਹਾ ਜੇ ਸਾਡੇ ਕੋਲ ਆਉਣਾ ਨਾ, ਇੱਕ ਪਾਸਾ ਤਾਂ punjabi ਚ ਲਿਖਿਆ ਹੀ ਹੋਵੇ ਨਾ।
ਨਾ ਸਾਰੇ ਹੀ punjabi ਹੋਵੇ, ਇੱਕ ਪਾਸਾ ਕਿਉਂ? ਪੰਜਾਬ 'ਚ punjabi ਹੋਵੇ।
ਚੱਲ ਇਹਨਾਂ ਨੂੰ ਐ ਵੀ ਦੋ ਨਹੀਂ ਤਾਂ ਇੱਕ
ਹਾਂ,
ਤੁਹਾਡੀ ਗੱਲ ਸਹੀ ਹੈ ਸਰ, ਮੇਰੇ ਕੋਲ ਹੈਗੇ ਨਹੀਂ ਸੀ ਹਿੰਦੀ ਵਾਲੇ, ਤਾਂ ਮੈਂ ਲੈ ਕੇ ਆ ਗਿਆ।
ਪਾਸਾ ਤਾਂ ਜ਼ਰੂਰ ਲਿਖਿਆ ਹੋਣਾ ਚਾਹੀਦਾ। ਅਸੀਂ ਹਰੇਕ ਨੂੰ ਹੀ ਦੱਸ ਦਿੰਦੇ ਹਾਂ।
ਖਤਮ ਹੋ ਗਏ।
ਤੁਹਾਨੂੰ ਮੈਂ ਇੱਕ ਗੱਲ ਦੱਸਦਾ,
ਹਾਂਜੀ।
ਤੂੰ ਕਦੇ ਆਹ ਕੁਛ ਲੈ ਕੇ ਨਾ ਤੇਰਾ ਤਾਮ ਝਾਮ ਕਿਤੇ ਦੱਖਣ 'ਚ ਵਗ ਗਿਆ, ਕਰਨਾਟਕਾ, ਕੇਰਲਾ, ਤਾਮਿਲਨਾਡੂ, ਆਂਧਰਾ ਪ੍ਰਦੇਸ਼ 'ਚ ਵਗ ਗਿਆ, ਤੈਨੂੰ ਬੰਨ ਲੈਣਗੇ ਫੜ ਕੇ ਪਹਿਲਾਂ ਤਾਂ।
ਬਿਲਕੁਲ।
ਤੈਨੂੰ ਪਤਾ ਸੱਚਾਈ ਦਾ ਇਹ?
ਹਾਂਜੀ ਹਾਂਜੀ।
ਬਾਪੂ, ਉੱਥੇ ਤਾਂ ਉਹ ਨੇੜੇ ਨਹੀਂ ਲੱਗਣ ਦਿੰਦੇ ਦੱਖਣ ਵਾਲੇ।
ਉਹਨਾਂ ਦੀ ਕੰਨੜ, ਤਾਮਿਲ, ਤੇਲਗੂ, ਮਲਿਆਲਮ ਬੋਲੀ ਆ। ਉਹ ਨਹੀਂ, ਆਪਾਂ ਹੀ ਆ ਜਿਹੜੇ ਇਹਨਾਂ ਨੂੰ ਅਹ, ਸੁਣ ਲੈਂਦੇ ਆ।
ਚਲੋ ਕੋਈ ਗੱਲ ਨਹੀਂ।
ਇਹ ਨਾ ਯਾਰ ਕੰਮ ਕਰ।
ਨਹੀਂ, ਕੋਈ ਗੱਲ ਨਹੀਂ।
ਹਾਂ।
punjabi ਚ ਬਸ।
ਭਾਈ ਕਿਆ ਮੁੰਡਾ ਯਾਰ।